ਦੇਖੋ ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ ਠੀਕ ਹੀ ਤਾਂ ਕੰਮ ਤੇ ਕੋਈ ਇਲਸਾਦਾ ਵੀ قصور ਨਹੀਂ ਫਿਰ قصور ਸਾਡਾ ਜਾਂ ਮਰਨ ਵਾਲਿਆਂ ਦਾ ਉਹ ਇਹ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਤੇ ਜੌਬ ਆਫ ਦੀ ਪੀਸੀ ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ ਜੁਦੇ ਅਮਰਸਰ ਅਗਿਚ ਦੀ ਮੈਨ ਡਸਨਟ ਵਰਕ ਦਿਸ ਸਿਸਟਮ ਬਕਸ ਸਿਸਟਮ ਹੈਸ ਕੋਲੈਪਸਡ ਚਾਹੇ ਤੁਹਾਡੀ ਬੇਬਸੀ ਸੀ ਪੀਬੀਐਮਬੀ ਦੇ ਅੱਗੇ ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪ੍ਰੀ ਨਹੀਂ ਕੀਤਾ ਲੇਕਿਨ ਇਹ ਤੇ ਗਲਤ ਕਰਨੀ ਪਊਗੀ ਠੀਕ ਹੈ ਜਿਹੜਾ ਰਾਜਾ ਹੁੰਦਾ 92 95 ਸੀਟਾਂ ਨੇ ਮੁੱਖ ਮੰਤਰੀ ਨੇ ਇਹਨਾਂ ਦਾ ਫੈਸਲਾ ਸਾਨੂੰ ਪਰਵਾਹ ਨਹੀਂ ਪੰਜਾਬ ਨੂੰ ਪਰਵਾਹ ਨਹੀਂ ਜੋ ਕਹਿਣਗੇ ਹੋਊਗਾ ਲੇਕਿਨ ਇਹ ਤੋਂ ਪਤਾ ਕਾਫਲਾ ਲੁਟਾ ਕੇ ਤੇ ਸਾਰਾ ਆਪਾਂ ਕਰੈਕਸ਼ਨ ਕਰੀਏ ਉੱਥੇ ਚਰਚਾ ਕਰੀਏ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਨਹੀਂ ਹੋਈ ਸਭ ਨਹੀਂ ਪੁੱਛ ਲਓ ਪੁੱਛ ਨਹੀਂ ਬਾਜਵਾ ਸਾਹਿਬ ਤੁਸੀਂ ਮੈਨੂੰ ਫਸਾ ਲੈਣਾ ਬੜੋ ਸੁਣ ਰਹੇ ਫਿਰ ਪੈ ਜਾਣਾ ਮਨਨ ਮੈਨੂੰ ਸਾਰਿਆਂ ਨੂੰ ਮੰਨ ਲਿਆੜ ਆ ਗਏ ਹਰ ਔਨ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕੀ ਕਿ ਤੁਸੀਂ ਸੁਜੈਸਟ ਕੀਤਾ ਅਸੀਂ ਪਹਿਲਾਂ ਦੋਆਬਾ ਡੋਪਿਆ ਇੰਤਜ਼ਾਰ ਕੀਤਾ ਕਿ ਹੋਰ ਅੜਾ ਲੈਂਦੇ ਹੋ ਫਿਰ ਅਸੀਂ ਸੋ ਰੋਸਬਰ ਤੇ ਫਿਰ ਉਹਦੇ ਬਾਅਦ ਪਾਕਿਸਤਾਨ ਡੁੱਬਣਾ ਗੱਲ ਇਹ ਨਹੀਂ ਜਦੋਂ ਇਹ ਦੇਸ਼ ਸੈਸ਼ਨ ਤੇ ਸੱਧਿਆ ਗਿਆ ਲੇਕਿਨ 2 ਘੰਟੇ ਦਾ ਸਮਾਂ ਮੈਨੂੰ ਕੱਲੇ ਨੂੰ ਸ਼ਹੀਦਾਂ ਜਿੱਤ ਦੀ ਹੋਣਾ ਆਪਾਂ ਕਰ ਲਾਂਗੇ ਕਿਤੇ ਵੀ ਇਹ ਵੀ ਕਰ ਲਈਏ ਸਰ ਜੇ ਅੱਜ ਨਹੀਂ ਕਰਨਾ ਦੁਬੇ ਤੇ ਨਹੀਂ ਕਰਨਾ ਤਾਂ ਫਿਰ ਇਹ ਤਾਂ ਭੁੱਲ ਗਿਆ ਨਾ ਅਸੀਂ 19 ਦਾ ਹੜ੍ਹ ਭੁੱਲ ਗਏ ਆਪਾਂ ਵੱਖਰੀ ਮੀਟਿੰਗ ਰੱਖੀ ਪਰ ਅਸੀਂ 19 ਦਾ ਹੜ੍ਹ ਭੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਅਸੀਂ 23 ਦਾ ਹੜ੍ਹ ਭੁੱਲ ਗਏ ਇਹਦੇ ਵਿੱਚ ਸਰਕਾਰ ਤੁਹਾਡੀ ਨਹੀਂ ਸੀ ਇੱਕ ਮਿੰਟ ਜੀ 25 ਦਾ ਭੁੱਲ ਗਏ 25 ਦਾ ਭੁੱਲ ਜਾਣਾ ਹੁਣ ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਉਹਨਾਂ ਦੇ ਸਮੇਂ 'ਚ ਠੀਕ ਹੈ ਨਾ ਜੀ ਤੇ 24 ਤੇ ਫਿਰ ਵੀ ਨਹੀਂ ਕੀਤਾ ਉਹਦਾ ਕੀ ਹੱਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਇੱਕ ਮੰਤਰੀ ਜੀ ਦੇਖੋ ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਚੰਗੀ ਗੱਲ ਕਰਾਂਗੇ ਲੜ ਬੰਦ ਲਿਓ ਨਹੀਂ ਇਥੇ ਡਸਟਬਿਨ 'ਚ ਪਾ ਦਿਓ ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ ਲੇਕਿਨ ਰੋਸ਼ਨਾ ਕੀਜੀਏ ਉੱਤਰ ਦਿਜੀਏ ਕੀ ਵਿਚਾਰ ਹੈ ਮੈਂ ਇਸ ਹਮਤਿਆ ਵੇਖੋ ਤੇ ਐਲੋਪੀ ਸਾਹਿਬ ਦੇ ਭਤੀਜੇ ਦਾ ਨੌਟ ਕੱਟ ਕੇ ਮੇਰਾ ਲਾਪਤਾ ਤੇ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਆਪਾਂ ਸਾਰੇ ਨੇ ਆਂਕੜੇ ਟਾਈਮ ਰੂਲਿੰਗ ਪਾਰਟੀ ਨੂੰ ਵੱਧ ਮਿਲਣਾ ਕਿ ਉਹ ਤੁਹਾਡੇ ਮੈਂਬਰ ਵਾਤੇ ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਵਾਲਿਆਂ ਨੂੰ ਕਿ ਪਾਈਏ ਤਾਰੀਫ ਕਰ ਰਹੇ ਤੁਹਾਡੀ ਮੁੱਖ ਮੰਤਰੀ ਦੀ ਸਰਕਾਰ ਦੀ ਤਾਰੀਫ ਕਰਨੀ ਹੁੰਦੀ ਹੈ ਲੇਕਿਨ ਲੋਗ ਹੜਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ ਨੁਕਸਾਨ ਹੋਇਆ ਲੇਕਿਨ ਮੈਂ ਇੱਕ ਗੱਲ ਕਹਿਣਾ ਕਿ ਗੋਹਿਲ ਸਾਹਿਬ ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕੀ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤਾਂ ਬਤਾ ਕਾ ਫਲਾ ਲੁਟਾ ਕੇ ਇਹ ਤਾਂ ਦੱਸੋ ਕਿਹੜਾ ਆਏ ਕਿਵੇਂ 15 ਦਿਨ ਪਹਿਲਾਂ ਰੌਲਾ ਪਾਇਆ ਪੋਲਿਟੀਕਲ ਬੰਦਿਆ ਨੇ ਅਖਬਾਰਾਂ ਚ ਛਪੀਆਂ ਕਿ 15 ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ ਡੈਮਾਂ ਨੂੰ ਪਰ ਰਹੇ ਹੋ ਇੱਕ ਦਿਨ ਛੱਡਨੇ ਪੈਣੀ ਉਹ ਡੈਮ ਕਾਦੇ ਲਈ ਹੁੰਦੇ ਡੈਮ ਬਣੇ ਕਾਦੇ ਲਈ ਡੈਮ ਬਣੇ ਕਿ ਲੋਕਾਂ ਨੂੰ ਹੜ੍ਹਾਂ ਦਾ ਨੁਕਸਾਨ ਨਾ ਹੋ ਉਹਦੇ ਬਾਈ ਪ੍ਰੋਡਕਟ ਕੀ ਸੀ ਉਹਦਾ ਬਾਈ ਪ੍ਰੋਡਕਟ ਨੰਬਰ 1 ਸੀ ਕਿ ਇਰੀਗੇਸ਼ਨ ਦੂਜਾ ਹੈ ਪ੍ਰੋਡਕਸ਼ਨ ਆਫ ਪਾਵਰ ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਪੀਬੀਐਮਪੀ ਦੇ ਕੇ ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪ੍ਰੀ ਨਹੀਂ ਕੀਤਾ ਲੇਕਿਨ ਇਹ ਤਾਂ ਗਲਤ ਕਰ ਨਹੀਂ ਪਾਉਗੀ ਠੀਕ ਹੈ ਜਿਹੜਾ ਰਾਜਾ ਹੁੰਦਾ 92 95 ਸੀਟਾ ਨੇ ਮੁੱਖ ਮੰਤਰੀ ਨੇ ਇਹਨਾਂ ਦਾ ਫੈਸਲਾ ਸਾਨੂੰ ਪਰਵਾਹ ਨਹੀਂ ਆ ਪੰਜਾਬ ਨੂੰ ਪਰਵਾਹ ਨਹੀਂ ਜੋ ਕਹਣਗੇ ਹੋਊਗਾ ਬਟ ਐਟ ਦੀ ਸੇਮ ਟਾਈਮ ਦੇਖੋ ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਭਰੀ ਠੀਕ ਹੀ ਤਾਕਾਮ ਤੇ ਕੋਈ ਇਲਸਾਦਾ ਵੀ قصੂਰ ਨਹੀਂ ਫਿਰ قصੂਰ ਸਾਡਾ ਜਾਂ ਮਰਨ ਵਾਲਿਆਂ ਦਾ ਉਹਰੇ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਦੇ ਜੌਬ ਆਫ ਦੀ ਪੀਸੀ ਉਹਦੇ ਥੰਡੇ ਕਿੰਨੇ ਬੰਦੇ ਇੱਕ ਜ਼ਿਲ੍ਹੇ ਜੁਦੇ ਅਮਰਸਰ ਅਗਿਚ ਦੀ ਮੈਨ ਡਸਨਟ ਵਰਕ ਥਿਸ ਸਿਸਟਮ ਵਰਕਸ ਸਿਸਟਮ ਹੈਸ ਕੋਲਾਪਸਡ ਵੀ ਆਰ ਐਪਰੀਸ਼ੀਏਟਿੰਗ ਦਨ اور ਮੁੱਖ ਮੰਤਰੀ ਸਾਹਿਬ ਮੈਂ ਇੱਕ ਗੱਲ ਕਰਨ ਚਾਹੂਗਾ ਕਿ ਇੱਕ ਬਦਕਿਸਮਤੀ ਸਾਡੇ ਵੇਲੇ ਵੀ ਸੀ ਕੇਰ ਨੂੰ ਨੋਟ ਕਰੋ ਜੀ ਸਾਹ ਤੁਹਾਡੇ ਨੂੰ ਤੁਹਾਡੇ ਥਰੂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦਾ ਅੱਜ ਕੱਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਬਤਾਈ ਜਾਂਦੇ ਰਹਿ ਕੇ ਸੁਦੀਆਂ ਬੋਰਡ ਲੱਗਾ ਉਹਦੀ ਫੋਟੋ ਇਹ ਇਹ ਸਿਸਟਮ ਖਤਮ ਕਰੀਏ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਐਡਮਿਨਿਸਟ੍ਰੇਸ਼ਨ ਕਰੇ ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ ਜਿਹੜੀ ਚੰਗੀ ਆ ਉਹਨੂੰ ਮੰਨ ਲਓ ਪਰ ਸੌਦਾ ਤਾਂ ਇਹ ਹੈ ਨਾ ਜੀ ਡੈਮ ਬਣੇ ਫੜਾ ਨੂੰ ਰੋਕਣ ਲਈ ਤੇ ਕਦੋਂ ਰੋਕਣੇ ਸੀ ਅਦੋਂ ਡੈਨ ਦੇ ਫੱਟੇ ਸਨ ਪੂਰਾ ਪਿੰਡ ਤਾਂ ਡੈਮ ਨਹੀਂ ਭਰਨਾ ਚਾਹੀਦਾ ਆਈਐਮਡੀ ਨੂੰ ਸਾਡੇ ਬੰਦੇ ਨੇ ਵੀ ਕ੍ਰਿਟਿਸਾਈਜ਼ ਕੀਤਾ ਵਾਈ ਡੂ ਵੀ ਰਿਲਾਇ ਓਨ ਵਨ ਏਜੰਸੀ देयर आर ਇੰਟਰਨੈਸ਼ਨਲ ਏਜੰਸੀਜ਼ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ ਜੇ ਡਿਫਰੈਂਸ ਆ ਤੇ ਸਾਰਾ ਤਾਂ ਕਰੈਕਸ਼ਨ ਕਰੀਏ ਉੱਤੇ ਚਰਚਾ ਕਰੀਏ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਨਹੀਂ ਹੋਈ ਸਭ ਨਹੀਂ ਪੁੱਛਣੇ ਵਿੱਚ ਨਹੀਂ ਨਹੀਂ ਬਾਜਵਾ ਸਾਹਿਬ ਤੁਸੀਂ ਮੈਨੂੰ ਫਸਾ ਦੇਣਾ ਬੜਾ ਸੁਣ ਰੇ ਫਿਰ ਪੈ ਜਾਣਾ ਮੈਨੂੰ ਸਾਰਿਆਂ ਨੂੰ ਅੱਛਾ ਗੱਲ ਗੱਲਿਆ ਗੱਲਾਂ ਤਾਂ ਕਰੀਏ ਕਿ ਹੋਣਾ ਕੀ ਚਾਹ ਦੇਖੋ 5-10 ਮਿੰਟ ਮੈਨੂੰ ਦੇ ਦਿਓ ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰ ਮੈਂ ਤਾਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ ਉਹ ਤੁਸੀਂ ਦੇਖੋ ਮੈਂ ਤੁਹਾਡੇ ਵੀ ਲੈਣੇ ਸੀ ਵਾਹ ਗੱਲ ਹੜ ਆ ਗਏ ਮੰਨ ਲਿਆੜ ਆ ਗਏ ਹਰ ਔਨ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕਿ ਕਿ ਤੁਸੀਂ ਸੁਜੈਸਟ ਕੀਤਾ ਕਿ ਤੁਸੀਂ ਤਾਂ ਕਰ ਪਾ ਕਰੋ ਉਹ ਪਿੱਛੇ ਵਾਲੇ ਨੂੰ ਕਹਿ ਰਹੇ ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਦੇ ਆ ਜਦੋਂ ਹੜ ਆਏ ਸੀ ਪੰਜਾਬ ਡੁੱਬ ਰਿਆ ਸੀ ਸਾਨੂੰ ਚਾਹੀਦਾ ਸੀ ਮੈਂ ਪਿਆਰ ਵੀ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ-ਕਿੱਥੇ ਹੋ ਰਿਆ ਉਹਨਾਂ ਨੂੰ ਹੈਲੀਕਾਪਟਰ ਦਿਓ ਉਹਨਾਂ ਨੂੰ ਜੋ ਵੀ ਸਾਧਨ ਜਟਾਉਣੇ ਜਿਟਾਓ ਸਪੋਰਟ ਕਰੋ ਉਹ 10 ਦਿਨਾਂ ਦੇ 15 ਦਿਨਾਂ ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਇਆ ਕਿਵੇਂ ਨਹੀਂ ਆਇਆ ਫੱਟ ਦੇਖ ਲਾਂਗੇ ਨੁਕਸਾਨ ਕਿੱਥੇ-ਕਿੱਥੇ ਤਈ ਆਪਾਂ ਖਾਲੀ ਇੱਥੇ ਨਹੀਂ ਸੈਟਲਾਈਟ ਮੈਪਿੰਗ ਕਰਕੇ ਦੇਖੀਂ ਹੋਰ بڑے ਸਾਧਨ ਨੇ ਅੱਜਕੱਲ੍ਹ ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ ਕਿਵੇਂ ਕਿਵੇਂ ਕਿੰਨੇ ਕਿੰਨੇ ਫੁੱਟ ਕਿੰਨੇ ਫੁੱਟ ਕੀ ਸਾਰਾ ਕੁਝ ਹੋ ਗਿਆ ਹਾਲੇ ਵੀ ਦੇਰ ਨਹੀਂ ਉਹ ਕਮੇਟੀ ਬਣਾਓ ਐਂਡ ਲੈਟ ਅਸ ਹਾਇਰ ਇੰਟਰਨੈਸ਼ਨਲ ਅਗਰ ਨੈਸ਼ਨਲੀ ਸਾਡੇ ਕੋਲ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ 'ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ ਤਾਂ ਇੰਟਰਨੈਸ਼ਨਲ ਲਾਈਏ ਲੋੜ ਹੈ ਜੋ ਹੋਰ ਇਹਦਾ ਖਰਚਾ ਪੰਜਾਬ ਦਾ ਲੈ ਕਿਉਂ ਕਰੇ ਵਾਟ ਇਸ ਦੀ ਵਾਟਰ ਰਿਸੋਰਸ ਮਿਨਿਸਟਰੀ ਆਫ ਇੰਡੀਆ ਥੇਰਫੋਰ ਹਰਿਆਣੇ ਨੂੰ ਦੇਵੇ ਸਾਨੂੰ ਕਟ ਲਾਵੇ ਕਿਸੇ ਦੇ ਬਲਕੁਨ ਨੂੰ ਖੁਦ ਕਰਨਾ ਚਾਹੀਦਾ ਇਟ ਇਜ਼ ਇਨਟ੍ਰਸਟ ਔਫ ਦੀ ਨੇਸ਼ਨ ਹੁਣ ਗੱਲ ਇਹ ਹੈ ਕਿ ਵੀ ਪਾਕਿਸਤਾਨ ਅਸੀਂ ਪਹਿਲਾ ਦੋਆਬਾ ਡੋਪਿਆ ਇੰਤਜ਼ਾਰ ਕੀਤਾ ਕਿ ਹੋਰ ਅੜਾ ਲੈਂਦੇ ਹੋ ਫਿਰ ਅਸੀਂ ਫਿਰੋਜ਼ਪੁਰ ਤੇ ਫਿਰ ਉਹਦੇ ਬਾਅਦ ਪਾਕਿਸਤਾਨ ਡੋਪਣਾ ਗੱਲ ਇਹ ਨਹੀਂ ਜਦੋਂ ਇਹਦੇ ਤੇ 60 ਤੇ ਸੱਧਿਆ ਗਿਆ ਲੇਕਿਨ 2 ਘੰਟੇ ਦਾ ਸਮਾਂ ਮੈਨੂੰ ਕੱਲੇ ਨੂੰ ਸ਼ਹੀਦਾਂ ਜਿੱਤ ਦੇਉਦਾ ਆਪਾਂ ਕਰ ਲਾਂਗੇ ਕਿਤੇ ਇਹ ਵੀ ਕਰ ਲਾਂਗੇ ਨਹੀਂ ਸਰ ਜੇ ਅੱਜ ਨਹੀਂ ਕਰਨਾ ਦੁਬੇ ਤੇ ਨਹੀਂ ਕਰਨਾ ਤਾਂ ਫਿਰ ਇਹ ਤਾਂ ਭੁੱਲਿਆ ਨਾ ਅਸੀਂ 19 ਦਾ ਹੜ ਭੁੱਲ ਗਏ ਆਪਾਂ ਵੱਖਰੀ ਮੀਟਿੰਗ ਲਾ ਸਰ ਅਸੀਂ 19 ਦਾ ਹੜ ਭੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਅਸੀਂ 23 ਦਾ ਹੜ ਭੁੱਲ ਗਏ ਇਹ 23 ਸਰਕਾਰ ਤੁਹਾਡੀ ਨਹੀਂ ਸੀ ਅੱਛਾ ਇੱਕ ਮਿੰਟ ਜੀ 25 ਦਾ ਭੁੱਲ ਗਏ 25 ਦਾ ਭੁੱਲ ਜਾਣਾ ਹੁਣ ਥੋੜਾ ਜਨਾ ਮਨਪ੍ਰੀਤ ਸਿੰਘ ਵਾਲੀ ਹੋ ਗਈ ਜੀ ਗੱਲ ਹੋ ਗਈ ਮਨਪ੍ਰੀਤ ਜੀ ਮਨਪ੍ਰੀਤ ਜੀ ਲੱਗ ਰਾਣਾ ਜੀ ਦੇਖੋ ਜੀ ਹੜ ਆ ਗਿਆ ਨੁਕਸਾਨ ਹੋ ਗਿਆ ਦੋਆ ਤਿੰਨ ਮਹੀਨਿਆਂ ਨੂੰ ਗੱਲ ਪੁਰਾਣੀ ਹੋ ਜਣੀ ਠੀਕ ਹੈ ਨਾ ਜੀ ਲੇਕਿਨ ਆਪਾਂ ਇਹਦਾ ਪਰਮਾਨੈਂਟ ਹੱਲ ਦੀ ਗੱਲ ਕਰੀਏ ਯਾਰ ਉਹ ਡੈਮਾਂ ਤੋਂ ਪਾਣੀ ਆਉਂਦਾ ਉਥੇ ਚੈਨਲ ਜੁੜੀਆਂ ਕੋਈ ਇਰੀਗੇਸ਼ਨ ਦੀ ਤਾਂ ਕੋਈ ਪਾਵਰ ਦੇ ਟਰਬਾਈਨ ਨੂੰ ਆ ਰਹੀ ਹੈ ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉਥੇ ਡੈਮ ਦੇ ਵਿੱਚ ਮਹਿਕਮਾ ਜੀ ਇਨੀ ਫੋਰਸ ਨਾਲ ਅਸੀਂ ਰੀਚਾਰਜਿੰਗ ਫੋਰਸ ਨਾਲ ਵੀ ਹੁੰਦੀ ਹੈ ਧਰਤੀ ਦੀ ਪਾਵਰ ਲੱਗਦੀ ਹੈ ਉਥੇ ਡੈਮ ਦੀ ਜੜਚ ਤਾਂ ਨਹੀਂ ਅਸੀਂ ਕਰ ਸਕਦੇ ਬਟ ਮੈਨੂੰ ਪੂਰਾ ਯਕੀਨ ਆ ਮੈਨੂੰ ਪੂਰਾ ਯਕੀਨ ਆ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਕਿ ਉਸ ਫੋਰ ਨੂੰ ਯੂਜ਼ ਕਰਕੇ 10 ਕਿਲੋਮੀਟਰ ਤੇ 50 ਤੇ 15 ਤੇ ਜਿੱਥੇ ਡੈਮ ਵੀ ਬਚ ਜਵੇ ਤੇ ਰੀਚਾਰਜਿੰਗ ਵੀ ਹੋਵੇ ਤੇ ਜਨਾਬ ਤੁਸੀਂ ਸੀਐਮ ਸਾਹਿਬ ਵਾਲੇ ਵੇਖ ਰਹੇ ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ ਮੈਂ ਤੁਹਾਡੇ ਨਾਲ ਵੇਖ ਰਿਹਾ ਜੀ ਠੀਕ ਹੈ ਤੁਹਾਨੂੰ ਤੁਹਾਨੂੰ ਇੱਕ ਆਕੂੰ ਦਰ ਰੱਖੇ ਅੱਛਾ ਸਰ ਸਰਕਾਰ ਨੇ ਇਹ ਆ ਕਿ ਕੰਮ ਤਾਂ ਬੜੇ ਕਰਨ ਵਾਲਿਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਉਹਨਾਂ ਦੇ ਸਮੇਂ 'ਚ ਠੀਕ ਹੈ ਨਾ ਜੀ ਤੇ 24 ਤੇ ਫਿਰ ਵੀ ਨਹੀਂ ਕੀਤਾ ਉਹਦਾ ਕੀ ਹੱਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਇੱਕ ਮੰਤਰੀ ਜੀ ਦੇਖੋ ਤੁਸੀਂ ਤਾਂ ਮਹਿਕਮੇ ਦੇ ਮਾਲਕੋਂ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਚੰਗੀ ਗੱਲ ਕਰਾਂਗੇ ਲੜ ਬੰਨ ਲਿਓ ਨਹੀਂ ਇੱਥੇ ਡਸਟਬਿਨ ਚ ਪਾ ਦਿਓ ਤੁਸੀਂ ਤਾਂ ਬੈਸੇ ਵਕੀਲ ਚੰਗੇ ਹੋ ਲੇਕਿਨ ਚਲੋ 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 ਉਧਰ ਵੀ ਕਰ ਦਿਨਾ ਤੁਹਾਡੀ ਕਰ ਦਿਨਾ ਸਪੀਕਰ ਸਾਹਿਬ ਵੀ ਬਾਨਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਪਲੀਜ਼ ਸਪੀਕਰ ਸਾਹਿਬ ਤੁਸੀਂ ਆਪਣਾ ਕੰਮ ਕਰੋ ਸਪੀਕਰ ਸਾਹਿਬ ਤੁਹਾਡੇ ਰਾਈਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਜੀ ਕਿ 76% ਪਾਣੀ ਯੂਟਾਈਜ਼ ਕਹਿ ਰਿਹਾ ਕਿਤਾਬਾਂ ਚ ਹੋਏਗਾ ਲੇਕਿਨ ਹਾਊ ਟੂ ਵੀ ਯੂਟਾਈਜ਼ ਇਟ 100% ਉੱਥੇ ਦਿਮਾਗ ਲਾਓ 6 ਸੈਂ ਮੈਂ ਦਿਨਾ ਕਰੋ ਤੁਸੀਂ ਵੇਖੋ ਜਦੋਂ ਅਸੀਂ ਕਣਕ ਪੀਜ ਲਈਦੀ ਤਾਂ ਦੋ ਤਿੰਨਾਂ ਪਾਣੀਆਂ ਚ ਕਣਕ ਪੱਕ ਜਾਂਦੀ ਹੈ ਤਾਂ ਜੂਨ ਤੇ ਜੂਨ ਤਾਈਂ ਪਾਣੀ ਦੀ ਲੋੜ ਨਹੀਂ ਕਿਉਂ ਲੋੜ ਨਹੀਂ ਕਿਉਂਕਿ ਅਸੀਂ ਜਿਹੜੀ ਕਾਟਰ ਨੇ ਉਹ ਪਾਟੀ ਦਿੱਤੀ ਖਤਮ ਕਰ ਦਿੱਤੀ ਉਹਦੇ ਨਾਲ ਸਾਡੀ ਤਵੱਜਹ ਵੀ ਨਹੀਂ ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ ਉਹਨੂੰ ਕੋਈ ਤਵੱਜਹ ਕਰਨ ਤੇ ਇਹਦਾ ਆਲਟਰਨੇਟਿਵ ਕੀ ਆ ਤੁਸੀਂ ਕਹੋਗੇ ਮੱਕੀ ਰਾਣੇ ਨੇ ਵਝਾਉਣੀ ਆ ਰਾਣਾ ਫੇਰ ਕਹਿੰਦਾ ਇਹ ਜ਼ਿਮੀਂਦਾਰ ਦੀ ਆਮਦਨ ਵਧਾਉਣੀ ਆ ਤਾਂ ਕਣਕ ਦੀ ਜਗ੍ਹਾ ਮੱਕੀ ਵਝਾਓ ਔਰ ਇਹ ਜਿਹੜਾ ਨਹਿਰੀ ਪਾਣੀ ਆ ਹੁਣ ਤੁਹਾਡੇ ਥਰੂ ਕਹਿਣ ਲੱਗਾ ਮੰਤਰੀ ਜੀ ਰਵੀਰ ਮੰਨ ਪੜਾ ਦਿੱਤੀ ਜੀ ਜੀ ਇਸ ਗੱਲ ਤੇ ਗੌਰ ਕਰਿਓ ਥੈਂਕ ਯੂ ਬੈਂਤੀਆ ਚੰਗੀ ਲੱਗੇ ਮੰਨ ਲਓ ਥੈਂਕ ਯੂ ਨਹੀਂ ਤਾਂ ਸਿੱਧਾ ਸਮਝ ਪਏ ਅੱਛਾ ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ ਦੇਖੋ ਪੰਜਾਬ ਜਿਹੜਾ ਨਾ ਸੀਐਮ ਸਾਹਿਬ ਬੜੇ ਤੁਹਾਡੇ ਦੇ ਮਿਹਰਬਾਨਾ ਮਿਲ ਕੇ ਕਰ ਲਿਓ ਨਹੀਂ ਦੂਜਾ ਵੀ ਬੋਲ ਲਿਆ ਦੀ ਆਪਾਂ ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਹੁੰਦੀਆਂ ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇੰਪਰਸਨ ਕੱਲਾ ਹੋ ਕੇ ਨਹੀਂ ਮਿਲਿਆ ਮਿਲ ਲਓ ਸੀਐਮ ਸਾਹਿਬ ਆ ਰਹੇ ਆ ਜੀ ਉਹ ਇੰਦਰ ਇੰਦਰ ਦਾਸ਼ੀਆਂ ਮੇਰਾ ਮੇਰਾ ਕਿਰਾਏ ਵੀ ਸੀ ਮੈਂ ਮੇਰੇ ਮਿਰਦਾ ਇੰਤਰ ਹੈ ਅੱਛਾ ਗਾਲਿਆ ਜੀ ਨਹੀਂ